ਤੇ ਅੱਗੇ ਲੰਗਰ ਕਿਹੜੀ ਚੀਜ਼ ਦਾ ਲੱਗਿਆ ਹੋਇਆ ਵੀ ਤੁਹਾਨੂੰ ਮੈਂ ਉਹ ਦਿਖਾ ਦਿੰਦਾ। ਵੀ ਮੈਂ ਬੜਾ ਹੈਰਾਨ ਹੋਇਆ, ਰੁਕਿਆ ਤਾਂ ਮੈਂ ਚਾਹ ਪੀਣ ਦੇ ਲਈ ਤਾਂ, ਪਰ ਕਰੋ ਵੀ ਚੈੱਕ। ਤੇ ਗੁਰੂ ਮਹਾਰਾਜ ਦੀ ਚੜ੍ਹਦੀ ਕਲਾ, ਇੱਧਰ ਗੋਲ ਗੱਪਿਆਂ ਦਾ ਲੰਗਰ ਲੱਗਿਆ ਹੋਇਆ ਜੀ। ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਨੇ ਸਫ਼ਰ ਸਟਾਰਟ ਕਰਿਆ ਜੀ ਨਗਰਾਸੂ ਤੋਂ ਤੇ ਅੱਜ ਦਾ ਟਾਰਗੇਟ ਹੈ ਰਿਸ਼ੀਕੇਸ਼। ਅਗਰ ਰਸਤੇ ਵਿੱਚ ਮੀਂਹ ਪੈ ਗਿਆ ਆਪਾਂ Devprayag ਰੁਕ ਜਾਂਗੇ, ਕਿਉਂਕਿ ਰਿਸ਼ੀਕੇਸ਼ ਇੱਥੋਂ ਡੇਢ ਸੌ ਕਿਲੋਮੀਟਰ। ਜ਼ਿਆਦਾ ਆਪਾਂ ਨੂੰ ਢਲਾਣ ਮਿਲੇਗੀ, ਇੱਕ ਆਪਾਂ ਨੂੰ ਚੜ੍ਹਾਈ ਮਿਲੇਗੀ Devprayag ਵਾਲੀ ਜਿਹੜੀ ਚੌਦਾਂ ਕਿਲੋਮੀਟਰ ਦੀ ਹੈ। ਬਾਕੀ ਅਗਰ ਸਵੇਰ ਦੀ ਗੱਲ ਕਰਾਂ ਤਾਂ ਸਮਾਂ ਹੋ ਰਿਹਾ ਤਕਰੀਬਨ ਸਾਢੇ ਛੇ ਵਜੇ ਦਾ ਤੇ ਮਾਹੌਲ ਇੱਕ ਨੰਬਰ ਹੈ। ਤੇ ਬੱਦਲ ਅੱਜ ਫੇਰ ਥੱਲੇ ਉਤਰੇ ਹੋਏ ਨੇ ਤੇ ਇੱਧਰ ਜਿਹੜੀ ਉੱਚੀ ਪਹਾੜੀ ਦਿਖਦੀ ਤੇ ਇਹ ਵੀ ਬੱਦਲਾਂ ਨੇ ਘੇਰ ਲਈ। ਤੇ ਫਾਜ਼ਿਲਕਾ ਰਹਿ ਗਈ ਇੱਥੇ ਛੇ ਸੌ ਪਚਵੰਜਾ। ਤੇ ਫਾਜ਼ਿਲਕਾ ਨਾਲ ਪਤਾ ਨਹੀਂ ਕਿਆ ਲਿੰਕ ਹੈ, ਇੱਥੇ ਫਾਜ਼ਿਲਕਾ ਦੇ ਬੋਰਡ ਬਹੁਤ ਲੱਗੇ ਹੋਏ ਆ। ਲੋ ਜੀ, ਸਾਈਕਲ ਆਪਣਾ ਉਰੇ ਹੀ ਜਾ ਰਿਹਾ। ਅੱਜ ਦੇ ਸਫ਼ਰ ਦੀ ਪਹਿਲੀ ਤਰਾਈ। ਜਿਹੜਾ ਆਨੰਦ ਸਵੇਰੇ ਸਵੇਰੇ ਸਾਈਕਲਿੰਗ ਕਰਕੇ ਆਉਂਦਾ ਹੈ ਉਹ ਪੂਰੇ ਦਿਨ ਚ ਨਹੀਂ ਆਉਂਦਾ। ਉਹਦਾ ਕਾਰਨ ਕਿਆ ਹੈ? ਸਵੇਰੇ ਸਵੇਰੇ ਨਾ ਇੱਕ ਤਾਂ ਬੰਦਾ ਫਰੈਸ਼ ਹੁੰਦਾ ਹੈ ਤੇ ਇੱਕ ਟ੍ਰੈਫਿਕ ਘੱਟ ਹੁੰਦੀ ਹੈ। ਇਸ ਟਾਈਮ ਆਪਾਂ ਨੂੰ ਗੱਡੀਆਂ ਦਿਖਣਗੀਆਂ, ਉਹ ਵੀ ਕੋਈ ਕੋਈ ਜਾ ਰਹੀ, ਮੋਟਰਸਾਈਕਲ ਨਹੀਂ ਦਿਖਣਗੇ। ਤੇ ਜਦੋਂ ਫਿਰ ਦਸ ਕੁ ਵੱਜਦੇ ਆ ਫਿਰ ਰੋਡ ਮੋਟਰਸਾਈਕਲ ਨਾਲ ਭਰ ਜਾਂਦਾ ਤੇ ਟ੍ਰੈਫਿਕ ਬਹੁਤ ਹੋ ਜਾਂਦੀ। ਇਸ ਟਾਈਮ ਮਾਹੌਲ ਸ਼ਾਂਤ ਹੈ, ਕਿਤੇ ਕੋਈ ਕੋਈ ਗੱਡੀ ਨਿਕਲਦੀ ਹੈ ਤੇ ਸਾਹਮਣੇ ਬੱਦਲ ਉੱਡ ਰਹੇ। ਤੇ ਅੱਜ ਦਾ ਸਭ ਤੋਂ ਪਹਿਲਾ ਟਾਰਗੇਟ ਹੈ, ਇੱਥੋਂ ਪੰਦਰਾਂ ਕਿਲੋਮੀਟਰ ਰਹਿ ਗਿਆ ਰੁਦਰਪ੍ਰਯਾਗ। ਪਹਿਲਾਂ ਰੁਦਰਪ੍ਰਯਾਗ ਜਾਵਾਂਗੇ। ਰੁਦਰਪ੍ਰਯਾਗ ਤੋਂ ਮੈਨੂੰ ਲੱਗਦਾ ਵੀਹ ਪੱਚੀ ਕਿਲੋਮੀਟਰ ਅੱਗੇ ਸ਼੍ਰੀਨਗਰ ਹੈ, ਗੁਰਦੁਆਰਾ ਸਾਹਿਬ ਹੈ। ਆਉਣ ਲੱਗੇ ਆਪਾਂ ਨੇ ਦਰਸ਼ਨ ਨਹੀਂ ਕਰੇ ਤੇ ਤਾਂ ਵਾਪਸੀ ਦੇ ਦਰਸ਼ਨ ਕਰਕੇ ਜਾਵਾਂਗੇ। ਤੇ ਉਸ ਤੋਂ ਅੱਗੇ ਚਾਲੀ ਕਿਲੋਮੀਟਰ ਹੈ Devprayag. ਅੱਜ ਦੀ ਸਟੇ Devprayag ਦੀ ਸੋਚ ਰਹੇ ਹਾਂ, ਅਗਰ ਮੀਂਹ ਆ ਗਿਆ। ਅਗਰ ਮੀਂਹ ਨਾ ਆਇਆ ਫਿਰ ਆਪਾਂ ਰਿਸ਼ੀਕੇਸ਼ ਪਹੁੰਚ ਜਾਂਗੇ। ਤੇ ਮੋਟਰਸਾਈਕਲ ਟਾਵੇਂ ਟੱਲੇ ਦਿਖਣ ਲੱਗ ਗਏ। ਸਾਹਮਣੇ ਆਪਣੇ ਢਲਾਣ ਆ ਗਈ, ਮੈਨੂੰ ਲੱਗਦਾ ਵੀ ਇਹ ਢਲਾਣ ਆਪਾਂ ਨੂੰ ਰੁਦਰਪ੍ਰਯਾਗ ਲੈ ਜਾਏਗੀ। ਤੇ ਇੱਧਰ ਸੂਰਜ ਦੇਵਤਾ ਵੀ ਜ਼ੋਰ ਲਾਉਣ ਲੱਗ ਗਿਆ। ਬੱਦਲ ਥੋੜੇ ਭੱਜ ਰਹੇ ਆ ਤੇ ਹੌਲੀ ਹੌਲੀ ਮੈਨੂੰ ਲੱਗਦਾ ਅੱਜ ਬੱਦਲ ਚੱਕ ਹੋ ਜਾਣਗੇ, ਕਿਉਂਕਿ ਬੱਦਲਾਂ ਦੀ ਅੱਜ ਸਪੀਡ ਸੋਹਣੀ ਹੈ। ਜਦੋਂ ਆਪਾਂ Nagarasu ਤੋਂ ਰੁਦਰਪ੍ਰਯਾਗ ਵਾਲੀ ਸਾਈਡ ਜਾਂਦੇ ਆ ਤਾਂ ਰਸਤੇ ਵਿੱਚ ਇੱਕ ਜਗ੍ਹਾ ਆਉਂਦੀ ਹੈ ਜਿਸ ਨੂੰ ਬੋਲਦੇ ਆ ਰਤੂੜਾ। ਤੇ ਰਤੂੜਾ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣ ਰਿਹਾ। ਇਸ ਤੋਂ ਛੇ ਕਿਲੋਮੀਟਰ ਅੱਗੇ ਨਗਰਾਸੂ ਹੈ।
ਇਹ ਹੇਮਕੁੰਟ ਟਰਸਟ ਵੱਲੋਂ ਬਣਾਇਆ ਜਾ ਰਿਹਾ ਸੰਗਤਾਂ ਦੀ ਠਹਿਰ ਦੇ ਲਈ। ਤਕਰੀਬਨ ਇਹ ਸੱਤ ਤੋਂ ਅੱਠ ਮੰਜ਼ਿਲਾਂ ਹੈ। ਇਹ ਉੱਪਰ ਵਾਲਾ ਫਲੋਰ ਹੈ ਤੇ ਡਾਊਨ ਦੇ ਵਿੱਚ ਸਾਰੇ ਤੁਹਾਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ, ਕਿਉਂਕਿ ਯਾਤਰੂਆਂ ਨੂੰ ਠਹਿਰ ਦੇ ਵਿੱਚ ਬਹੁਤੀ ਦਿੱਕਤ ਆ ਰਹੀ ਸੀਗੀ। ਗੋਬਿੰਦ ਘਾਟ ਦੇ ਵਿੱਚ ਇੰਨੀ ਸੰਗਤ ਨਹੀਂ ਸੰਭਲਦੀ ਤੇ ਧਾਮ ਦੇ ਉੱਤੇ ਹੋਰ ਵੀ ਰਸ਼ ਹੋ ਜਾਂਦਾ, ਤਾਂ ਕਰਕੇ ਇਹ ਠਹਿਰ ਦੇ ਲਈ ਇੱਕ ਹੋਰ ਗੁਰਦੁਆਰਾ ਸਾਹਿਬ ਦੀ ਉਸਾਰੀ ਚੱਲ ਰਹੀ ਹੈ ਜੀ। ਤੇ ਇੱਥੇ ਫਰੂਟ ਆਪਾਂ ਨੂੰ ਸੋਹਣੇ ਲੱਗੇ ਤੇ ਇਹ ਪਹਿਲੀ ਦੁਕਾਨ ਹੈ ਜਿੱਥੇ ਆਪਾਂ ਨੂੰ ਕੇਲੇ ਪੱਕੇ ਦਿਖੇ ਆ। ਨਹੀਂ, ਇਹ ਹਰੇ ਰੰਗ ਵਾਲੇ ਰੱਖੀ ਬੈਠੇ ਆ। ਨਹੀਂ ਨਹੀਂ, ਇਹ ਨੀਚੇ ਵਾਲੇ ਚੋਂ ਕੱਢ ਕੇ ਦੇ ਦਿਓ। ਹਾਂ, ਇਹ ਇਹਦੇ ਵਿੱਚੋਂ। ਤੇ ਆਪਾਂ ਅੱਧੀ ਕੁ ਦਰਜਨ ਫੜੀਏ, ਖਾ ਪੀ ਕੇ ਚੱਲਦੇ ਫਿਰ। ਤੇ ਸੱਠ ਰੁਪਏ ਦਰਜਨ ਹੈ, ਆਪਾਂ ਨੇ ਅੱਧੀ ਦਰਜਨ ਫੜ ਲਈ। ਤੇ ਰੁਦਰ ਪ੍ਰਯਾਗ ਜ਼ੋਰ ਬਹੁਤ ਲਵਾ ਰਿਹਾ, ਪਿੱਛੋਂ ਦੀ ਸਾਰੀ ਚੜ੍ਹਾਈ ਚੜ੍ਹ ਕੇ ਆਏ ਆਪਾਂ। ਸਾਹਮਣੇ ਲੱਗਿਆ ਹੋਇਆ ਬੋਰਡ ਦੱਸ ਰਿਹਾ ਵੀ ਰੁਦਰ ਪ੍ਰਯਾਗ ਰਹਿ ਗਿਆ ਜੀ ਦੋ ਕਿਲੋਮੀਟਰ, ਤੇ ਦੋ ਕਿਲੋਮੀਟਰ ਦੀ ਸਿੱਧੀ ਢਲਾਣ ਹੈ ਉੱਪਰ ਨੂੰ। ਦੋ ਕਿਲੋਮੀਟਰ ਆਪਾਂ ਨੇ ਬਿਨਾਂ ਪੈਂਡਲਾਂ ਤੋਂ ਜਾਣਾ ਹੈ। ਸ਼੍ਰੀਨਗਰ ਬੱਤੀ ਤੇ ਅੱਜ ਦਾ ਟਾਰਗੇਟ ਦੇਵਪ੍ਰਯਾਗ ਸਭ ਤੋਂ ਪਹਿਲੇ ਸਤਾਹਠ ਕਿਲੋਮੀਟਰ, ਹਰਿਦੁਆਰ ਜੀ ਇੱਕ ਸੌ ਸੱਠ। ਫਿਰ ਇਹਦੇ ਹਿਸਾਬ ਦੇ ਨਾਲ ਵੀ ਇੱਕ ਸੌ ਚਾਲੀ ਹੋਏਗਾ ਰਿਸ਼ੀਕੇਸ਼। ਤੇ ਸਾਹਮਣੇ ਆਪਾਂ ਨੂੰ ਰੁਦਰ ਪ੍ਰਯਾਗ ਦਿਖ ਗਿਆ ਤੇ ਆਪਣੀ ਢਲਾਣ ਸ਼ੁਰੂ ਹੋ ਗਈ। ਤੇ ਇੱਧਰ ਮੁੰਡੇ ਫੋਟੋਆਂ ਲੱਗੇ ਹੋਏ ਕਰਾਉਣ। ਤੇ ਅੱਗੇ ਦਾ ਵਿਊ ਬਹੁਤ ਸ਼ਾਨਦਾਰ ਹੋਣਾ, ਕਿਆ ਬਾਤ। ਤੇ ਸਾਰਾ ਰੁਦਰ ਪ੍ਰਯਾਗ। ਤੇ ਇਹ ਵਾਲੀ ਚੜ੍ਹਾਈ ਚੀਕਾਂ ਕਢਵਾਤੀਆਂ ਨੇ, ਇਹ ਚੜ੍ਹਨੀ ਬਹੁਤ ਔਖੀ ਸੀ। ਸਾਹਮਣੇ ਸੰਗਮ ਬਣ ਰਿਹਾ। ਜਿੱਦਾਂ ਆਪਣੇ ਪਿੰਡਾਂ ਦੇ ਵਿੱਚ ਗੱਡੀਆਂ ਵਾਲੇ ਆਉਂਦੇ ਨੇ, ਉਹ ਕਦੀ ਪੰਦਰਾਂ ਦਿਨ ਦੇ ਲਈ, ਕਦੀ ਮਹੀਨੇ ਦੇ ਲਈ, ਕਦੀ ਦੋ ਦੋ ਮਹੀਨੇ ਦੇ ਲਈ ਬੈਠਦੇ ਨੇ, ਤੇ ਉੱਦਾਂ ਹੀ ਉੱਤਰਾਖੰਡ ਦੇ ਵਿੱਚ ਵੀ ਇਹ ਕੰਮ ਹੈਗਾ ਏ। ਇਹ ਤੁਸੀਂ ਜੋ ਵੀ ਝੁੰਗੀਆਂ ਦੇਖ ਰਹੇ ਹੋ, ਸਾਰੀਆਂ ਗੱਡੀ ਵਾਲੀਆਂ ਆਉਂਦੀਆਂ ਤੇ ਇਹਨਾਂ ਨੇ ਸਮਾਨ ਬਣਾਇਆ ਹੋਇਆ ਇੱਧਰ ਦੇ ਹਿਸਾਬ ਦੇ ਨਾਲ, ਤੇ ਇੱਕ ਦੋ ਅੱਗੇ ਚੁੱਲ੍ਹੇ ਬਣਾ ਕੇ ਲੈ ਕੇ ਜਾ ਰਹੇ ਤੇ ਇਹਨਾਂ ਨੇ ਕੰਮ ਆਪਣਾ ਪੱਕਾ ਕਰਿਆ ਹੋਇਆ। ਤੇ ਜਿੱਥੇ ਤੱਕ ਮੈਨੂੰ ਲੱਗਦਾ ਵੀ ਇੱਥੇ ਇਹ ਸਾਲ ਦੋ ਸਾਲ ਲਗਾਉਂਗੇ। ਜਿੱਥੇ ਇਹਨਾਂ ਨੂੰ ਰੁਜ਼ਗਾਰ ਵਧੀਆ ਮਿਲ ਜਾਂਦਾ, ਜਿੱਥੇ ਇਹਨਾਂ ਦੀ ਚੀਜ਼ ਵਿਕਣ ਲੱਗ ਜਾਂਦੀ, ਉੱਥੇ ਫਿਰ ਇਹ ਲੰਬਾ ਟਾਈਮ ਰੁਕਦੇ ਨੇ, ਨਹੀਂ ਫਿਰ ਇਹ ਅੱਗੇ ਚਲੇ ਜਾਂਦੇ। ਤਾਂ ਜਿਸ ਹਿਸਾਬ ਦੇ ਇਹਨਾਂ ਨੇ ਝੁੰਗੀਆਂ ਬਣਾਈਆਂ ਹੋਈਆਂ, ਦਰਵਾਜ਼ੇ ਲੱਕੜ ਦੇ ਲਗਾਏ ਹੋਏ ਆ, ਤਾਂ ਮੈਨੂੰ ਲੱਗ ਰਿਹਾ ਵੀ ਇੱਥੇ ਇਹ ਲੰਬਾ ਟਾਈਮ ਲਈ ਰੁਕਣਗੇ। ਔਰ ਇਹਨਾਂ ਕੋਲ ਜਿਹੜੀਆਂ ਚੀਜ਼ਾਂ ਬਣਾਈਆਂ ਹੋਈਆਂ ਉਹ ਆਪਣੇ ਵਾਲੇ ਨਹੀਂ ਹੈ, ਇੱਧਰ ਕੁਝ ਅਲੱਗ ਚੀਜ਼ਾਂ ਨੇ, ਕਿਉਂਕਿ ਖੇਤੀ ਘੱਟ ਹੁੰਦੀ ਹੈ ਤਾਂ ਉਹਨਾਂ ਵਾਸਤੇ ਇਹਨਾਂ ਨੇ ਜਿਹੜੀ ਇਹ ਵਾਲੀ ਚੀਜ਼ ਹੈ ਨਾ, ਇਹ ਬਣਾਈ ਹੋਈ ਹੈ। ਇਹ ਸਾਰਾ ਖੇਤੀ ਵਾਲਾ ਸਮਾਨ ਹੈ।
ਬਾਗਬਾਨੀ ਵਾਲਾ। ਅੱਜ ਇੱਕ ਤਾਂ ਗਰਮੀ ਨੇ ਨਾਸ ਮਾਰਿਆ ਪਿਆ ਤੇ ਉੱਪਰੋਂ ਚੜ੍ਹਾਈਆਂ ਬਹੁਤ ਆ ਰਹੀਆਂ ਅੱਜ, ਤੇ ਫਿਰ ਆਪਾਂ ਜਿੱਥੇ ਵੀ ਛਾਵਾਂ ਮਿਲਦੀ ਹੈ ਉੱਥੇ ਰੁਕ ਜਾਂਦੇ। ਇਸ ਟਾਈਮ ਆਪਾਂ ਇਹ ਬਾਦਰਾ ਜਿਹਾ ਨਿਕਲਿਆ ਹੋਇਆ ਇੱਕ, ਤੇ ਇਹਦੇ ਥੱਲੇ ਖੜੇ ਆ। ਅੱਜ ਬਾਹਾਂ ਵਗੈਰਾ ਕਵਰ ਕਰਨੀਆਂ ਪੈ ਰਹੀਆਂ। ਸਮਾਂ ਹੋ ਰਿਹਾ ਤਕਰੀਬਨ ਸਾਢੇ ਕੁ ਨੌ ਵਜੇ ਦਾ। ਜਿੱਦਾਂ ਇਹਦਾ ਦਿਨ ਚੜ੍ਹ ਰਿਹਾ, ਸੇਕ ਹੋਰ ਵਧਣ ਲੱਗ ਗਿਆ, ਤੇ ਮੈਨੂੰ ਲੱਗਦਾ ਵੀ ਚਾਲੀ ਡਿਗਰੀ ਟੈਂਪਰੇਚਰ ਆਪਾਂ ਨੂੰ ਰਿਸ਼ੀਕੇਸ਼ ਤੋਂ ਪਹਿਲਾਂ ਹੀ ਦੇਖਣ ਨੂੰ ਮਿਲ ਜਾਏਗਾ। ਅੱਗੇ ਇੱਕ ਹੋਰ ਚੜ੍ਹਾਈ ਹੈ, ਉਹ ਚੜ੍ਹ ਕੇ ਫਿਰ ਇੱਥੋਂ ਰਹਿ ਜਾਏਗਾ ਤਕਰੀਬਨ ਪੱਚੀ ਕਿਲੋਮੀਟਰ ਤੇ ਸ਼੍ਰੀਨਗਰ ਹੈ। ਸ਼੍ਰੀਨਗਰ ਗੁਰਦੁਆਰਾ ਸਾਹਿਬ ਰੁਕਾਂਗੇ, ਇੱਕ ਦੋ ਘੰਟੇ ਰੈਸਟ ਕਰਾਂਗੇ, ਫਿਰ ਅੱਗੇ ਦਾ ਸਫ਼ਰ ਕਰਾਂਗੇ ਆਪਾਂ। ਤੇ ਜਿਹੜੀ ਚੜ੍ਹਾਈ ਆਪਾਂ ਚੜ੍ਹ ਕੇ ਆ ਰਹੇ ਹਾਂ, ਇਸ ਤੋਂ ਬਾਅਦ ਜਿਹੜਾ ਆਪਣਾ ਟਾਰਗੇਟ ਰਹਿ ਗਿਆ ਅੱਜ ਦਾ ਦੇਹਰਾਦੂਨ, ਉਹ ਰਹਿ ਗਿਆ ਇੱਥੋਂ ਇੱਕੀ ਕਿਲੋਮੀਟਰ। ਦੇਹਰਾਦੂਨ ਨਹੀਂ, ਸ਼੍ਰੀਨਗਰ, ਸ਼੍ਰੀਨਗਰ ਰਹਿ ਗਿਆ ਇੱਕੀ ਕਿਲੋਮੀਟਰ। ਤੇ ਪਿੱਛੇ ਵਾਲੇ ਜਿਹੜੇ ਪਹਾੜ ਤੇ ਉਹ ਸਾਰੇ ਜਰ ਵਾਲੇ ਪਹਾੜ ਹੈ, ਪੀਲੇ ਪੀਲੇ ਜਿਹੇ ਰੰਗ ਦੇ। ਪਰ ਜਿਹੜਾ ਇਹ ਪਹਾੜ ਹੈ ਇਹ ਗੁਲਾਬੀ ਗੁਲਾਬੀ ਜਿਹੀ ਭਾਅ ਮਾਰਦਾ, ਵੀ ਚੱਕਰ ਪਤਾ ਨਹੀਂ ਕਿਆ ਏ, ਇਹ ਗੁਲਾਬੀ ਰੰਗ ਦਾ ਏ। ਤੇ ਸਾਹਮਣੇ ਵਾਲੇ ਜਿਹੜੇ ਪਹਾੜ ਹੈ ਉਹ ਸਾਰੇ ਹਰਿਆਲੀ ਨਾਲ ਭਰੇ ਹੋਏ ਆ, ਕਿਉਂਕਿ ਤਾਜ਼ਾ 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 ਮੀਂਹ ਪੈ ਕੇ ਹਟਿਆ। ਤੇ ਪਰ ਅੱਜ ਸਾਈਕਲਿੰਗ ਕਰਨ ਦਾ ਸਵਾਦ ਨਹੀਂ ਆ ਰਿਹਾ, ਕਿਉਂਕਿ ਗਰਮੀ ਬਹੁਤ ਹੈ। ਵੀ ਜਿਹੜਾ ਪਿੱਛੇ ਆਪਾਂ ਨੇ ਸਾਈਕਲ ਚਲਾਇਆ ਉਹਦੇ ਵਿੱਚ ਆਪਾਂ ਨੂੰ ਬਹੁਤ ਆਨੰਦ ਆਇਆ, ਕਿਉਂਕਿ ਮੌਸਮ ਠੰਡਾ ਤਾ, ਜਦੋਂ ਚੜ੍ਹਾਈ ਵੀ ਆਉਂਦੀ ਤੀ ਕੋਈ ਦਿੱਕਤ ਨਹੀਂ ਆ ਰਹੀ ਤੀ। ਪਰ ਇੱਥੇ ਚੜ੍ਹਾਈਆਂ ਵੀ ਕੋਈ ਬਹੁਤੀਆਂ ਜ਼ਿਆਦਾ ਨਹੀਂ ਹੈ, ਛੋਟੀਆਂ ਛੋਟੀਆਂ ਚੜ੍ਹਾਈਆਂ ਏ। ਮਾਈਂਡ ਸੈੱਟ ਬਣਾ ਕੇ ਚੱਲੇ ਤੇ ਵੀ ਅੱਜ ਆਪਾਂ ਨੇ ਸਿਰਫ ਰੋਡ ਵੱਲ ਹੀ ਜਾਣਾ ਹੈ, ਪਰ ਜ਼ਿਆਦਾ ਨਹੀਂ ਮੈਂ ਕਹਿੰਦਾ, ਹੁਣ ਤੱਕ ਆਪਾਂ ਪੰਜ ਕਿਲੋਮੀਟਰ ਚੜ੍ਹਾਈ ਚੜ੍ਹ ਲਈ ਹੋਊਗੀ। ਟੁੱਟਵੀਂ ਜਿਹੀ ਮਿਲ ਜਾਂਦੀ ਅੱਗੇ ਥੋੜ੍ਹੀ ਜਿਹੀ, ਫਿਰ ਰੋਡ ਮਿਲ ਜਾਂਦੀ। ਬਾਕੀ ਪਾਣੀ ਪੂਣੀ ਪੀ ਕੇ ਹੁਣ ਆਪਾਂ ਨੇ ਸਿਰਫ ਉਤਰਾਈ ਵੱਲ ਹੀ ਜਾਣਾ ਹੈ, ਅੱਗੇ ਥੋੜ੍ਹੀ ਜਿਹੀ ਚੜ੍ਹਾਈ ਮਿਲ ਜੂਗੀ। ਉਹ ਜਿਹੜੀ ਸਾਹਮਣੇ ਚੜ੍ਹਾਈ ਦਿਖ ਰਹੀ ਹੈ, ਪਹਿਲਾਂ ਆਪਾਂ ਨੇ ਉਹ ਚੜ੍ਹਾਈ, ਫਿਰ ਥੱਲੇ ਨੂੰ ਉਤਰਦੇ ਹੋਏ ਇਹ ਸਾਰਾ ਘੁੰਮ ਕੇ ਦੁਬਾਰੇ ਆਪਾਂ ਫੇਰ ਚੜ੍ਹਾਈ ਤੇ ਆ ਕੇ ਖੜ ਗਏ। ਤੇ ਆਪਾਂ ਇਸ ਟਾਈਮ ਇਹ ਚੜ੍ਹਾਈ ਦੇ ਟੌਪ ਤੇ ਖੜੇ ਆ। ਜਦੋਂ ਸਾਹਮਣੋਂ ਚੜ੍ਹਾਈ ਦਿਖੀ ਤੀ, ਮੈਨੂੰ ਇਹ ਲੱਗੇ ਵੀ ਇਹ ਰਸਤਾ ਕੋਈ ਹੋਰ ਹੋਏਗਾ, ਵੀ ਆਪਾਂ ਤਾਂ ਰੋਡ ਵੱਲ ਜਾ ਰਹੇ ਆ ਤੇ ਅੱਗੇ ਸਿੱਧਾ ਆਪਾਂ ਸ਼੍ਰੀਨਗਰ ਪਹੁੰਚ ਜਾਵਾਂਗੇ। ਪਰ ਜਦੋਂ ਮੋਟਰਸਾਈਕਲ ਘੁੰਮ ਕੇ ਇੱਧਰ ਨੂੰ ਜਾਂਦੇ ਦੇਖੇ, ਫਿਰ ਮਨ ਬਣਾ ਲਿਆ ਵੀ ਇਹ ਚੜ੍ਹਾਉਣੀ ਪੈਣੀ ਹੈ। ਫਿਰ ਆਪਾਂ ਉਹ ਥੱਲੇ ਦੁਕਾਨਾਂ ਕੋਲ ਦਮ ਲੈ ਕੇ ਮੈਂ ਚੜ੍ਹਾਈਆਂ ਚੜ੍ਹਦੇ ਜਾ ਰਹੇ। ਤੇ ਅੱਜ ਦੀ ਹੁਣ ਤੱਕ ਦੀ ਇਹ ਸਭ ਤੋਂ ਬੜੀ ਚੜ੍ਹਾਈ ਸੀ। ਸੋਚ ਕੇ ਢਲਾਣਾ ਆਏ ਤੇ, ਪਰ ਅੱਜ ਕੰਮ ਪੁੱਠਾ ਹੀ ਚੱਲ ਰਿਹਾ। ਅੱਗੇ ਮੈਨੂੰ ਲੱਗਦਾ ਰੋਡ ਹੈ ਤੇ ਆਪਾਂ ਟੌਪ ਤੇ ਖੜ ਗਏ। ਤੇ ਸਾਹਮਣੇ ਆਹ ਗੁਫਾ ਬਣ ਰਹੀ ਹੈ, ਟਨਲ ਬਣਾ ਰਹੇ ਇਹ। ਆਪਾਂ ਪਹੁੰਚਣ ਵਾਲੇ ਜੀ ਸ਼੍ਰੀਨਗਰ ਦੇ ਲਾਗੇ। ਸ਼੍ਰੀਨਗਰ ਇੱਥੋਂ ਤਕਰੀਬਨ ਦਸ ਤੋਂ ਬਾਰਾਂ ਕਿਲੋਮੀਟਰ ਦੂਰ ਰਹਿ ਗਿਆ। ਤੇ ਇੱਧਰ ਆਪਾਂ ਨੂੰ ਆਪਣੇ ਪਿੰਡ ਦੇ ਮੁੰਡੇ ਮਿਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਟੋਟਲ ਕਿੰਨੇ ਜਣੇ ਆਏ ਹੋਏ? ਸਤਾਰਾਂ। ਸਤਾਰਾਂ ਦੇ ਅਠਾਰਾਂ ਹੀ ਹੋਣੇ, ਇੱਕ ਮੋਟਰਸਾਈਕਲ ਤੇ ਦੋ ਦੋ ਹੈ। ਠੀਕ ਹੈ। ਤੇ ਸਵੇਰੇ ਕਿੰਨੇ ਕੁ ਵਜੇ ਚੱਲੇ ਤੇ ਇੱਥੋਂ ਸ਼੍ਰੀਨਗਰ ਤੋਂ?
ਦਸ ਕੁ ਵਜੇ ਚੱਲੇ ਦੇ। ਇਹ ਸਾਰੇ ਜਿੰਨੇ ਵੀ ਮੁੰਡੇ ਤੁਸੀਂ ਸਕਰੀਨ ਤੇ ਖੜੇ ਦੇਖ ਰਹੇ ਹੋ, ਇਹ ਸਾਰੇ ਆ ਜੀ ਪਿੰਡ ਮਾਨਕਪੁਰ ਸ਼ਰੀਫ ਦੇ। ਤੇ ਆਪਣੇ ਕੋਲੇ ਮੋਟਰਸਾਈਕਲ ਕਿੰਨੇ ਆ? ਨੌ ਮੋਟਰਸਾਈਕਲ ਹੈ। ਤੇ ਇਹਨਾਂ ਨੂੰ ਸ਼੍ਰੀਨਗਰ ਇੰਨਾ ਕੁ ਠੰਡਾ ਲੱਗਿਆ ਵੀ ਇਹ ਸ਼੍ਰੀਨਗਰ ਤੋਂ ਕਿੰਨੇ ਵਜੇ ਚੱਲੇ? ਤੇ ਦਸ ਵਜੇ ਸ਼੍ਰੀਨਗਰ ਤੋਂ ਚੱਲੇ, ਤੇ ਅੱਜ ਕਿੱਥੇ ਪਹੁੰਚੂਗੇ? ਵੀ ਅੱਜ ਉੱਪਰ ਵਾਲੇ ਦੇ ਹੱਥ ਹੈ, ਜਿੱਥੇ ਉਹਨੇ ਪਹੁੰਚਾ ਤੇ ਪਹੁੰਚ ਜੂਗੇ। ਜਿਸ ਹਿਸਾਬ ਨਾਲ ਤੁਸੀਂ ਚੱਲ ਰਹੇ ਹੋ, ਮੈਨੂੰ ਲੱਗਦਾ ਨਗਰਾਸੂ ਪਹੁੰਚ ਜਾਓਗੇ। ਨਗਰਾਸੂ ਇੱਥੋਂ ਜ਼ਿਆਦਾ ਨਹੀਂ ਹੈਗਾ, ਪੱਚੀ ਕਿਲੋਮੀਟਰ ਹੈ। ਵਿਆਦੀ ਸਟੇ ਉੱਥੇ ਕਰ ਲਿਓ ਜਾਂ ਫਿਰ ਜੋਸ਼ੀ ਮਠ ਰੁਕ ਜਿਓ। ਤੇ ਤੁਹਾਡੇ ਚੋਂ ਪਹਿਲੀ ਵਾਰ ਵਾਲਾ ਕਿਹੜਾ ਹੈ? ਸਾਰੇ ਪਹਿਲੀ ਵਾਰ ਵਾਲੇ ਆ, ਤੁਹਾਨੂੰ ਆਨੰਦ ਆਊਗਾ ਫਿਰ ਵੀ। ਦੋ ਲੰਘੇ ਉੱਧਰ। ਅੱਛਾ, ਰਸਤੇ ਵਿੱਚ ਰਸਤੇ ਵਿੱਚ ਨਾ ਤਾਂ ਕਿਸੇ ਦੇ ਕਿਲੋਮੀਟਰ ਪੁੱਛਿਓ ਤੇ ਨਾ ਕਿਸੇ ਤੋਂ ਟਾਈਮ ਪੁੱਛਿਓ ਵੀ ਕਿੰਨਾ ਟਾਈਮ ਲੱਗੂਗਾ, ਜਿਹੜੇ ਪਹਿਲੀ ਵਾਰ ਵਾਲੇ ਆ, ਕਿਉਂਕਿ ਪਹਿਲੀ ਚੜ੍ਹਾਈ ਕਹਿਣ ਦੀ ਤੇਰਾਂ ਕਿਲੋਮੀਟਰ ਦੀ ਹੈ, ਉਹ ਸਾਢੇ ਅਠਾਰਾਂ ਕਿਲੋਮੀਟਰ ਦੀ ਹੈ। ਘਰਦਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕਿ ਸੁੱਖ ਸ਼ਾਂਤੀ ਹੈ? ਵੀ ਗੁਰੂ ਮਹਾਰਾਜ ਤੁਹਾਡੀ ਯਾਤਰਾ ਸਫਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਾਂਦੇ ਟਾਈਮ ਆਪਾਂ ਨੇ ਨਾ ਇੱਥੋਂ ਦੀ ਵੀਡੀਓ ਬਣਾਈ ਸੀਗੀ ਵੀ ਇਹ ਬੀਚ ਪੁਆਇੰਟ ਹੈ, ਪਰ ਇੱਥੇ ਹੁਣ ਇੰਨਾ ਕੁ ਪਾਣੀ ਭਰ ਗਿਆ। ਪਾਣੀ ਦਾ ਲੈਵਲ ਬਹੁਤ ਹੈ ਕਿਉਂਕਿ ਮੀਂਹ ਲਗਾਤਾਰ ਪੈ ਰਿਹਾ, ਤੇ ਇਹ ਉੱਚੀ ਜਿਹੀ ਟਿੱਬੀ ਰਹਿ ਗਈ ਬਸ ਬੀਚ ਪੁਆਇੰਟ ਦੇ ਨਾਂ ਤੇ। ਤੇ ਬਾਕੀ ਗੁਰੂ ਦੇ ਲਾਡਲੀਆਂ ਫੌਜਾਂ ਥੱਲੇ ਖੜ ਕੇ ਫੋਟੋਆਂ ਕਰਵਾ ਰਹੀਆਂ ਏ, ਤੇ ਪਾਣੀ ਦਾ ਲੈਵਲ ਬਹੁਤ ਉੱਪਰ ਚਲਿਆ ਗਿਆ। ਤੇ ਇੱਥੇ ਹੁਣ ਜੋ ਪੁਲਿਸ ਵਾਲੇ ਆ ਉਹ ਵੀ ਵਾਰਨਿੰਗ ਦੇਣੀ ਛੱਡ ਗਏ, ਕਿਉਂਕਿ ਲੋਕਾਂ ਨੂੰ ਆਪ ਪਤਾ ਲੱਗਣ ਲੱਗ ਗਿਆ ਵੀ ਪਾਣੀ ਉੱਪਰ ਆ ਗਿਆ। ਪਹਿਲੇ ਇਹ ਪਾਣੀ ਉਹ ਅੱਧ ਤੱਕ ਸੀਗਾ, ਅਗਰ ਤੁਸੀਂ ਕੋਈ ਪੁਰਾਣੀ ਵੀਡੀਓ ਦੇਖੀ ਹੈ। ਤੇ ਆਪਾਂ ਹੁਣ ਚੱਲਦੇ ਤੇ ਸਾਹਮਣੇ ਦੋ ਕੁ ਕਿਲੋਮੀਟਰ ਤੇ ਰਹਿ ਗਏ ਸ਼੍ਰੀਨਗਰ। ਥੋੜੀ ਬੱਦਲਵਾਈ ਹੋ ਗਈ ਪਰ ਸੇਕ ਬਹੁਤ ਹੈ। ਤੇ ਆਪਾਂ ਨਿੰਬੂ ਪਾਣੀ ਛੱਡ ਕੇ ਅੱਜ ਜਿਹੜਾ ਇਹ ਬਰਾਸ ਦੇ ਫੁੱਲਾਂ ਦਾ ਇਹ ਜੂਸ ਜਿਹਾ ਕੱਢਿਆ ਹੋਇਆ, ਇਹ ਪੀ ਕੇ ਦੇਖਦੇ ਵੀ ਕਿੱਦਾਂ ਦਾ ਬਣੇਗਾ। ਬਾਬਾ ਠੰਡਾ ਜਿਹਾ ਬਣਾ ਦੀ। ਨਿੰਬੂ ਪਾਣੀ ਇੱਥੇ ਮਿਲਦਾ ਪੱਚੀ ਦਾ ਤੇ ਇਹ ਮਿਲਦਾ ਵੀਹ ਦਾ। ਨਿੰਬੂ ਪਾਣੀ ਵਾਲਾ ਸੀਨ ਆਪਣੇ ਕੋਲੇ ਹੈਗਾ ਏ, ਇੱਕ ਵਾਰੀ ਇਹ ਪੀ ਕੇ ਦੇਖ ਲਈ ਵੀ ਇਹ ਇਹਦਾ ਸਵਾਦ ਕਿੱਦਾਂ ਦਾ ਏ। ਜਿਹੜਾ ਪਿੱਛੇ ਆਪਾਂ ਨੇ ਉਹ ਜੂਸ ਜਿਹਾ ਕਰਾਇਆ ਤਾਂ ਬਰਾਸ ਦੇ ਫੁੱਲਾਂ ਵਾਲਾ, ਕੁਛ ਨਹੀਂ ਸੌਦਾ। ਉਦੋਂ ਮੈਨੂੰ ਐਂ ਲੱਗੀ ਗਿਆ ਜਿੱਦਾਂ ਆਪਾਂ ਛਬੀਲ ਨਹੀਂ ਪੀ ਲੈਂਦੇ ਵੀ ਉਹ ਰੂਹ ਅਫਜ਼ਾ ਪਾਇਆ ਵਾ ਹੁੰਦਾ, ਥੋੜਾ ਵਿੱਚ ਫਲੇਵਰ ਦੇ ਦਿੰਦੇ, ਬਸ ਉਹੀ ਕੁਛ ਹੈ। ਅਗਰ ਬਰਾਸ ਵਾਲਾ ਸਹੀ ਪੀਣਾ ਤਾਂ ਉਹ ਜੋਸ਼ੀ ਮੱਠੇ ਆ, ਇਹ ਰਸਤੇ ਵਾਲੇ ਤਾਂ ਬਸ ਕੈਮੀਕਲ ਜਿਹਾ ਲਈ ਬੈਠੇ ਆ। ਤੇ ਸਾਹਮਣੇ ਚੈਕਿੰਗ ਹੋ ਰਹੀ ਹੈ, ਚਲਾਨ ਹੋ ਰਹੇ ਆ, ਪਰਮਿਟ ਚੈੱਕ ਹੋ ਰਹੇ ਤੇ ਐਂਟਰੀ ਵਾਲੀ ਰਸੀਦ ਕੱਟ ਰਹੇ। ਤੇ ਸਾਹਮਣੇ ਤੁਸੀਂ ਜਿਹੜਾ ਗੇਟ ਦੇਖ ਰਹੇ ਹੋ, ਇਹ ਜੀ ਧਾਰੀ ਦੇਵੀ ਦਾ ਮੰਦਿਰ।
ਵੀ ਇੱਥੋਂ ਚਾਰ ਧਾਮ ਦੀ ਯਾਤਰਾ ਫਤਿਹ ਹੁੰਦੀ ਹੈ। ਇਹਦੇ ਪਿੱਛੇ ਦੀ ਸਟੋਰੀ ਤਾਂ ਬਹੁਤ ਬੜੀ ਹੈ, ਪਰ ਮੈਂ ਸ਼ਾਰਟਕਟ 'ਚ ਦੱਸ ਦਿੰਦਾ ਵੀ ਜਦੋਂ ਹਵਨ ਦੇ ਉੱਤੇ ਭਗਵਾਨ ਨੂੰ ਨਹੀਂ ਬੁਲਾਇਆ ਗਿਆ ਤਾਂ ਤਾਂ ਫਿਰ ਇਹ ਗੁੱਸੇ 'ਚ ਆ ਕੇ ਹਵਨ ਦੇ ਵਿੱਚ ਆ ਗਏ ਸੀਗੇ। ਇਹ ਸਾਹਮਣੇ ਉਹਨਾਂ ਦੀ ਮੰਦਿਰ ਹੈ ਤੇ ਜਿੰਨੇ ਵੀ ਸ਼ਰਧਾਲੂ ਚਾਰ ਧਾਮ ਦੀ ਯਾਤਰਾ ਲਈ ਆਉਂਦੇ ਨੇ, ਉਹ ਇਸ ਮੰਦਿਰ ਦੇ ਵਿੱਚ ਦਰਸ਼ਨ ਜ਼ਰੂਰ ਕਰਦੇ ਨੇ। ਵੀ ਸਾਰਾ ਕੁਝ ਉੱਤਰਾਖੰਡ ਦਾ ਇਹੀ ਮੰਦਿਰ ਹੈ, ਸਭ ਤੋਂ ਜ਼ਿਆਦਾ ਮਾਨਤਾ ਇਸ ਮੰਦਿਰ ਦੀ ਹੈ। ਇਸ ਤੋਂ ਬਿਨਾਂ ਜਿਹੜੀ ਤੁਹਾਡੀ ਚਾਰ ਧਾਮ ਦੀ ਯਾਤਰਾ ਹੈ ਉਹ ਅਧੂਰੀ ਹੈ। हाँ ये मेरी है, मैं जा रहा हूँ अभी, मैं वीडियो बना कर एक छोटी सी। ਇੱਧਰ ਛੋਟੀ ਜਿਹੀ ਪਾਰਕਿੰਗ ਹੈ ਤੇ ਪਾਰਕਿੰਗ ਦੇ ਪੈਸੇ ਹੀ ਬਹੁਤ ਲੈਂਦੇ ਆ ਇਹ। ਤੇ ਇੱਧਰ ਫਿਰ ਚੁੰਨੀ ਵਾਲਾ ਰਿਵਾਜ ਹੈ ਤੇ ਇੱਧਰ ਬਣਿਆ ਬਣਿਆ ਸਾਰਾ ਸਮਾਨ ਹੈ, ਵੀ ਮੋਡੀਫਾਈ ਜਿਹਾ ਕਰਿਆ ਹੁੰਦਾ, ਵਿੱਚ ਹੁੰਦਾ ਕੁਛ ਨਹੀਂ, ਡੱਬੀਆਂ ਖਾਲੀਆਂ ਹੁੰਦੀਆਂ। ਇੱਕ ਦੋ ਚਾਂਸ ਆਪਾਂ ਨੇ ਪਹਿਲਾਂ ਵੀ ਦੇਖ ਲਏ। ਵੀ ਅਗਰ ਤੁਸੀਂ ਵੀ ਆ ਰਹੇ ਹੋ ਤਾਂ ਇੱਥੇ ਦਰਸ਼ਨ ਮੇਲੇ ਜ਼ਰੂਰ ਕਰਿਓ, ਸੰਗਤ ਬਹੁਤ ਜ਼ਿਆਦਾ ਹੈ, ਆਪਾਂ ਨੇ ਲੇਟ ਹੋ ਜਾਣਾ ਅਗਰ ਦਰਸ਼ਨ ਕਰਨ ਲੱਗ ਗਏ। ਤੇ ਬੋਟਿੰਗ ਵਗੈਰਾ ਵੀ ਇੱਧਰ ਐਨ ਇੱਕ ਨੰਬਰ ਤੇ ਆ। ਆਪਾਂ ਆਪਣੀ ਡੈਸਟੀਨੇਸ਼ਨ ਤੇ ਪਹੁੰਚਦੇ ਤੇ ਛੇਤੀ ਛੇਤੀ ਫਿਰ ਆਪਾਂ ਘਰੇ ਪਹੁੰਚੀਏ, ਕਿਉਂਕਿ ਗਰਮੀ ਬਹੁਤ ਵੱਧ ਰਹੀ ਹੈ। ਅੱਗੇ ਅੱਗੇ ਜਿਹੜਾ ਸਫ਼ਰ ਹੋਏਗਾ ਉਹ ਸਵੇਰੇ ਦਸ ਵਜੇ ਤੱਕ, ਉਸ ਤੋਂ ਬਾਅਦ ਰੈਸਟ, ਤੇ ਉਸ ਤੋਂ ਬਾਅਦ ਫਿਰ ਆਪਾਂ ਚਾਰ ਕੁ ਵਜੇ ਸਾਈਕਲ ਚੱਕ ਕੇ ਸੱਤ ਕੁ ਵਜੇ ਤੱਕ ਸਾਈਕਲਿੰਗ ਕਰਿਆ ਕਰਾਂਗੇ। ਦਿਨੇ ਦਿਨੇ ਰੈਸਟ ਕਰਿਆ ਕਰਨੀ। ਟੈਂਪਰੇਚਰ ਚਾਲੀ ਚੋਲੀ ਦਾ ਹੋਣ ਵਾਲਾ ਹੈ। ਤੇ ਸਾਹਮਣੇ ਆਪਾਂ ਨੂੰ ਸਕਰੀਨ ਤੇ ਦਿਖ ਰਿਹਾ ਜੀ ਸ਼੍ਰੀਨਗਰ, ਤੇ ਆਪਾਂ ਇਸ ਤੋਂ ਸਿਰਫ ਚਾਰ ਕਿਲੋਮੀਟਰ ਦੂਰ ਹੈ, ਪਰ ਇਹ ਚਾਰ ਕਿਲੋਮੀਟਰ ਦੀ ਆਪਾਂ ਨੂੰ ਸਿੱਧੀ ਢਲਾਣ ਮਿਲ ਰਹੀ ਹੈ। ਤੇ ਆਪਾਂ ਧੁੱਪ 'ਚ ਸਾਈਕਲ ਚਲਾਉਂਦੇ ਚਲਾਉਂਦੇ ਇੱਕ ਵਜੇ ਦੇ ਕਰੀਬ ਸ਼ਾਰਟਕਟ ਮਾਰਦੇ ਹੋਏ ਗੁਰਦੁਆਰਾ ਸਾਹਿਬ ਦੇ ਮੂਹਰੇ ਪਹੁੰਚ ਗਏ ਜੀ। ਇਹ ਰਸਤਾ ਮੈਂ ਵੀ ਪਹਿਲੀ ਵਾਰ ਦੇਖਿਆ। ਸਾਹਮਣੇ ਸੰਗਤ ਆ ਰਹੀ ਹੈ ਤੇ ਉੱਤੇ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਝੰਡੇ ਹੀ ਝੰਡੇ, ਮੋਟਰਸਾਈਕਲਾਂ ਦੇ ਲੱਗੇ ਨਿਸ਼ਾਨ ਸਾਹਿਬ। ਇਹ ਹੈ ਜੀ ਗੁਰਦੁਆਰਾ ਸਾਹਿਬ, ਇਹ ਰੋਡ ਤੋਂ ਥੋੜਾ ਹਟ ਕੇ ਹੈ। ਇੱਧਰ ਸੰਗਤ ਪਹੁੰਚੀ ਹੋਈ ਸਾਰੀ, ਰਾਤ ਨੂੰ ਰਹਿਣ ਦਾ ਪ੍ਰਬੰਧ ਹੈ, ਕਮਰੇ ਵਗੈਰਾ ਹੈ। ਤੇ ਇੱਧਰ ਬਾਬਾ ਜੀ ਸੇਵਾ ਕਰਵਾ ਰਹੇ। ਇੱਧਰ ਰੂਮ ਵਗੈਰਾ ਕਾਫੀ ਹੈ ਤੇ ਇੱਧਰ ਲੰਗਰ ਚੱਲ ਰਿਹਾ ਜੀ। ਜਾਣ ਵਾਲੇ ਵੀ ਰੁਕਦੇ ਆ ਤੇ ਆਉਣ ਵਾਲੇ ਵੀ ਰੁਕਦੇ ਆ। ਤੇ ਆਪਾਂ ਪੀਣ ਲੱਗੇ ਚਾਹ, ਲੰਗਰ ਆਪਾਂ ਨੇ ਛਕ ਲਿਆ, ਇੱਕ ਦੋ ਘੰਟਾ ਰੈਸਟ ਕਰਕੇ ਇੱਥੋਂ ਤਿੰਨ ਕੁ ਵਜੇ ਚੱਲਾਂਗੇ। ਆਪਾਂ ਤਕਰੀਬਨ ਇੱਕ ਵਜੇ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਤੇ ਹੁਣ ਮੀਂਹ ਸ਼ੁਰੂ ਹੋ ਗਿਆ।
ਸਮਾਂ ਹੋ ਗਿਆ ਤਕਰੀਬਨ ਸਾਢੇ ਤਿੰਨ ਚਾਰ ਵਜੇ ਦਾ, ਤੇ ਇੱਧਰ ਇਹ ਸਾਰੇ ਮੁੰਡੇ ਆਪਣੇ ਇਲਾਕੇ ਕੇ, ਹਮਾਰੇ ਇਲਾਕੇ ਕੇ ਛੋਕਰੇ ਮਾਨੂੰ ਮਿਲ ਗਏ ਤੇ ਮਾਨੇ ਫਿਰ ਫੋਨ ਕੱਢ ਲਿਆ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਦਰਸ਼ਨ ਕਿੱਦਾਂ ਦੇ ਹੋਏ ਫਿਰ?
ਬਹੁਤ ਵਧੀਆ ਹੋਏ ਜੀ, ਬਹੁਤ ਵਧੀਆ।
ਵਧੀਆ ਹੋ ਗਏ? ਕੋਈ ਤੰਗੀ ਪਰੇਸ਼ਾਨੀ, ਕੋਈ ਦਿੱਕਤ?
ਨਾ ਜੀ ਨਾ, ਕੋਈ ਪਰੇਸ਼ਾਨੀ ਨਹੀਂ।
ਇਹ ਮੌਸਮ ਠੰਡਾ ਰਿਹਾ?
ਹਾਂਜੀ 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 ਹਾਂਜੀ।
ਤੇ ਕਿੰਨਵੇਂ ਦਿਨ ਉੱਪਰ ਪਹੁੰਚ ਗਏ ਸੀਗੇ? ਉੱਪਰ ਤੀਸਰੇ ਦਿਨ ਪਹੁੰਚ ਗਏ ਸੀਗੇ ਟੌਪ ਤੇ ਜਾਂ ਚੌਥੇ ਦਿਨ? ਚੌਥੇ ਦਿਨ। ਪਹਿਲੇ ਦਿਨ ਕਿੱਥੇ ਰੁਕੇ ਤੇ? ਪਹਿਲੇ ਦਿਨ ਧਾਮ ਰੁਕੇ। ਨਹੀਂ, ਪਿੰਡੋਂ ਚੱਲ ਕੇ ਸ਼੍ਰੀਨਗਰ ਤੋਂ ਅੱਗੇ ਗੋਬਿੰਦ ਘਾਟ, ਗੋਬਿੰਦ ਘਾਟ ਤੋਂ ਧਾਮ, ਧਾਮ ਤੋਂ ਹੇਮਕੁੰਟ ਸਾਹਿਬ।
ਸਭ ਤੋਂ ਸਿੱਧਾ ਫਿਰ ਘਾਟ ਤੇ।
ਹਾਂ, ਅੱਛਾ, ਹੇਮਕੁੰਟ ਸਾਹਿਬ ਤੋਂ ਸਿੱਧਾ ਉਸੇ ਘਾਟ ਤੇ ਆ ਗਏ। ਕਿਆ ਬਾਤ ਹੈ ਯਾਰ, ਵੀ ਤਾਰੀਫ ਕਰਨੀ ਬਣਦੀ ਹੈ ਤੁਹਾਡੀ। ਨਹੀਂ, ਸੰਗਤਾਂ ਜਿਹੜੀਆਂ ਖੱਚਰਾਂ ਤੇ ਜਾਂਦੀਆਂ ਐ, ਉਹ ਬਹੁਤਿਆਂ ਦੁਖੀਆਂ ਹੁੰਦੀਆਂ।
ਪੈਦਲ ਹੀ ਗਏ ਜੀ।
ਨਹੀਂ, ਸਹੀ ਹੈ, ਜੋ ਮੇਨ ਯਾਤਰਾ ਹੈ ਉਹ ਯਾਤਰਾ ਵੀ ਇਹੀ ਹੈ। ਅਗਰ ਤੁਸੀਂ ਪੈਦਲ ਜਾਓਗੇ ਨਾ ਤਾਂ ਹੀ ਯਾਤਰਾ ਲੱਗੇਗੀ, ਨਹੀਂ ਵੀਰ ਜਿਹੜੇ ਜਿੰਮ ਲੱਗੇ ਹੋਏ, ਬੜੇ ਬੜੇ ਡੋਲੇ ਬਣਾਏ ਹੋਏ, ਉੱਪਰ ਟੈਟੂ ਬਣਵਾਏ ਹੋਏ ਬਾਹਾਂ ਤੇ, ਫਿਰ ਜਦੋਂ ਉਹ ਖੱਚਰਾਂ ਬੈਠਦੇ ਫਿਰ ਦੁੱਖ ਲੱਗਦਾ ਹੈ। ਠੀਕ ਹੈ ਨਾ? ਤੇ ਗੁਰੂ ਮਹਾਰਾਜ ਤੁਹਾਡੀ ਯਾਤਰਾ ਸਫਲ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੀਂਹ ਆਪਣਾ ਜ਼ੋਰ ਲਾ ਕੇ ਹਟ ਗਿਆ ਤੇ ਚਾਰ ਕੁ ਵਜੇ ਆਪਾਂ ਨੇ ਦੁਬਾਰਾ ਸਾਈਕਲ ਚੱਕ ਲਿਆ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਵੀਰ ਆਪਾਂ ਨੂੰ ਗੁਰਦੁਆਰਾ ਸਾਹਿਬ ਮਿਲੇ ਸੀਗੇ ਤੇ ਦੁਬਾਰੇ ਸਫ਼ਰ ਸਟਾਰਟ ਕਰਤੇ। ਅਗਰ ਅੱਜ ਆਪਾਂ ਰੁਕੇ, ਕੱਲ ਨੂੰ ਸੌ ਕਿਲੋਮੀਟਰ ਚੱਲਣਾ ਪੈਣਾ, ਤਾਂ ਅੱਜ ਦੀ ਪਲਾਨਿੰਗ ਵੀ ਆਪਾਂ ਚਾਲੀ ਕਿਲੋਮੀਟਰ ਕੱਢ ਲਈਏ। ਇੱਥੇ ਸੁੱਕਾ ਪਿਆ ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਸਿਰਫ ਦੋ ਸੌ ਮੀਟਰ ਦੂਰ ਆਏ ਹੋਣਗੇ ਤੇ ਪਿੱਛੇ ਮੀਂਹ ਪੈ ਰਿਹਾ ਤਾ, ਤੇ ਇੱਧਰ ਜਮਾਂ ਸੁੱਕਾ ਪਿਆ ਤੇ ਇੱਥੇ ਹੌਲੀ ਹੌਲੀ ਕਿਣੀਆਂ ਪੈਣੀਆਂ ਸ਼ੁਰੂ ਹੋ ਗਈਆਂ। ਬਰਸਾਤੀ ਆਪਾਂ ਨੇ ਕੱਢੀ ਹੋਈ ਹੈ ਤੇ ਬੈਗ ਆਪਣੇ ਕਵਰ ਹੈ, ਕਿਤੇ ਰੋਕ ਕੇ ਜਿੱਥੇ ਮੀਂਹ ਆ ਗਿਆ ਉੱਥੇ ਲੈ ਲਾਂਗੇ। ਜ਼ੋਰਦਾਰ ਮੀਂਹ ਪੈਣ ਤੋਂ ਬਾਅਦ ਕੜਾਕੇ ਦੀ ਧੁੱਪ ਨਿਕਲ ਆਈ ਤੇ ਗਰਮੀ ਹੋਰ ਜ਼ਿਆਦਾ ਹੋ ਗਈ, ਜਿੰਨੀ ਪਹਿਲਾਂ ਸੀ ਉਹ ਤੋਂ ਜ਼ਿਆਦਾ ਹੋ ਗਈ, ਕਿਉਂਕਿ ਪੜਦਾਇਆ ਛੱਡਤੀ ਧਰਤੀ ਨੇ। ਪਰ ਇੱਧਰ ਮੈਨੂੰ ਲੱਗਦਾ ਮੀਂਹ ਵੀ ਨਹੀਂ ਪਿਆ। ਤੇ ਸਾਹਮਣੇ ਬਾਪੂ ਰੋਕ ਰਿਹਾ ਵੀ ਇੱਧਰ ਲੰਗਰ ਹੈ, ਤੇ ਲੰਗਰ ਪ੍ਰਸ਼ਾਦਾ ਵੈਸੇ ਆਪਾਂ ਨੇ ਛਕਿਆ ਹੋਇਆ, ਤੇ ਆਪਾਂ ਚਾਹ ਪੀ ਕੇ ਚੱਲਦੇ ਹਾਂ। ਤੇ ਆਪਾਂ ਜਿਸ ਲੰਗਰ ਦੇ ਵਿੱਚ ਇਸ ਟਾਈਮ ਰੁਕੀ ਆ ਚਾਹ ਪੀਣ ਦੇ ਲਈ, ਤੇ ਜਦੋਂ ਮੈਂ ਅੱਗੇ ਗਿਆ ਗਿਆ ਤਾਂ ਮੈਂ ਚਾਹ ਪੀਣ ਤਾਂ, ਪਰ ਅੱਗੇ ਜਿਹੜੀ ਚੀਜ਼ ਦੇਖੀ ਹੈ ਉਹ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤੇ ਇਹ ਜੋ ਲੰਗਰ ਹੁੰਦਾ ਇਹ ਪੰਜ ਜੂਨ ਤੋਂ ਵੀਹ ਜੂਨ ਤੱਕ ਹੁੰਦਾ ਹੈ ਸਾਲਾਨਾ। ਦੇਸੀ ਘਿਓ ਦਾ ਲੰਗਰ ਹੈ ਜੀ ਇਹ, ਹਰੇਕ ਸਾਲ ਦੇਸੀ ਘਿਓ ਦਾ ਲੰਗਰ ਚੱਲਦਾ ਇੱਥੇ। ਤੇ ਇਹ ਸਾਰੇ ਵੀਰ ਹੈ ਮੁਕਤਸਰ ਸਾਹਿਬ ਦੇ, ਤੇ ਉੱਧਰ ਵੀ ਬੈਨਰ ਲੱਗਿਆ ਹੋਇਆ ਇੱਕ ਘੋੜੇ ਦੇ ਉੱਤੇ, ਇੱਧਰ ਸੇਵਾਦਾਰ ਵੀਰ ਹੈ। ਤੇ ਅੱਗੇ ਲੰਗਰ ਕਿਹੜੀ ਚੀਜ਼ ਦਾ ਲੱਗਿਆ ਹੋਇਆ ਵੀ ਤੁਹਾਨੂੰ ਮੈਂ ਉਹ ਦਿਖਾ ਦਿੰਦਾ। ਵੀ ਮੈਂ ਬੜਾ ਹੈਰਾਨ ਹੋਇਆ, ਰੁਕਿਆ ਤਾਂ ਮੈਂ ਚਾਹ ਪੀਣ ਦੇ ਲਈ ਤਾਂ, ਪਰ ਕਰੋ ਵੀ ਚੈੱਕ।
ਤੇ ਗੁਰੂ ਮਹਾਰਾਜ ਦੀ ਚੜ੍ਹਦੀ ਕਲਾ। ਇੱਧਰ ਗੋਲ ਗੱਪਿਆਂ ਦਾ ਲੰਗਰ ਲੱਗੇ ਹੋਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰਿਓ,
ਤੇ ਬਾਬਾ ਜੀ ਥੋੜਾ ਲੰਗਰ ਬਾਰੇ ਦੱਸੋਗੇ ਜੀ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਚੱਲਦਾ ਹੈ ਜੀ?
ਇਹ ਗੁਰੂ ਪਿਆਰਿਓ ਹਰ ਸਾਲ ਪੰਜ ਜੂਨ ਤੋਂ ਲੈ ਕੇ ਵੀਹ ਜੂਨ ਤੱਕ ਦੇ ਹੁੰਦਾ ਜੀ ਇਹ। ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ, ਚਾਲੀ ਮੁਕਤਿਆਂ ਦੀ, ਦਸ਼ਮੇਸ਼ ਪਿਤਾ ਦੀ ਚਰਨ ਛੋਹ ਧਰਤੀ ਹੈ ਜੀ।
ਠੀਕ ਹੈ ਜੀ। ਹਾਂਜੀ,
ਉੱਥੋਂ ਤਿੰਨ ਨੂੰ ਅਸੀਂ ਚੱਲਦੇ ਹਾਂ, ਚਾਰ ਨੂੰ ਪਹੁੰਚ ਕੇ ਪੰਜ ਤੋਂ ਲੰਗਰ ਜਿਹੜਾ ਸਟਾਰਟ ਹੋਇਆ।
ਠੀਕ ਹੈ ਜੀ। ਤੇ ਲੰਗਰ 'ਚ ਕਿਆ ਕੁਛ ਹੁੰਦਾ ਹੈ ਜੀ? ਸਾਰਾ ਦੇਸੀ ਘਿਓ ਦਾ ਲੰਗਰ ਹੈ
ਸਾਰਾ ਦੇਸੀ ਘਿਓ ਦਾ ਜੀ। ਇਹਦੇ ਚ ਮੈਂ ਦੱਸਣ ਨੂੰ ਤਾਂ ਮੈਨੂੰ ਵੀ ਕੀ ਦੱਸਾਂ ਵੀ ਜਿਹੜਾ ਕੁਝ ਨਹੀਂ ਹੁੰਦਾ।
ਵੀ ਤਕਰੀਬਨ ਸਾਰਾ ਕੁਛ।
ਲਗਭਗ ਤੁਸੀਂ ਖੀਰ ਹੈ, ਮਾਲ ਪੂੜੇ ਆ ਜੀ।
ਹਾਂਜੀ,
ਸ਼ਾਮ ਨੂੰ ਸਟਾਲ 'ਚ ਅਸੀਂ ਭੱਲੇ ਵੀ ਚਲਾ ਦਿੰਦੇ ਆ, ਗੋਲ ਗੱਪੇ ਚਲਾ ਦਿੰਦੇ ਆ, ਕਦੇ ਟਿੱਕੀ ਚਲਾ ਦਿੰਦੇ ਆ ਜੀ, ਤੇ ਸਮੋਸੇ ਵੀ ਚਲਾ ਦਿੰਦੇ ਆ।
ਠੀਕ ਹੈ ਜੀ। ਮੈਂ ਵੀ ਚਾਹ ਪੀਣ ਰੁਕਿਆ ਸੀਗਾ, ਪਰ ਜਦੋਂ ਮੈਂ ਅੱਗੇ ਗੋਲ ਗੱਪੇ ਦੇਖੇ ਮੇਰਾ ਮਨ ਕਰਿਆ ਮੈਂ ਇੱਕ ਵੀਡੀਓ ਬਣਾਵਾਂ।
ਚਲੋ ਧੰਨਵਾਦ ਜੀ ਵੀਰ ਜੀ, ਤੁਹਾਡਾ ਬਹੁਤ ਮਿਹਰਬਾਨੀ। ਤੁਸੀਂ ਪਹਿਲਾਂ ਜੀ ਆਇਆਂ ਨੂੰ, ਤੁਸੀਂ ਇੱਥੇ ਆਏ ਹੋ।
ਤੇ ਤੁਹਾਡੇ ਤੇ ਧੰਨਵਾਦ ਜੀ, ਧੰਨਵਾਦ ਜੀ। ਵੀ ਗੁਰੂ ਮਹਾਰਾਜ ਦੀ ਕਿਰਪਾ ਤੁਹਾਡੇ ਤੇ ਵੀ ਨਹੀਂ ਇੱਥੇ ਆ ਕੇ ਚੀਜ਼ ਨਾ ਜਿਹੜੀ ਥੱਲੇ ਦਸਾਂ ਦੀ ਇੱਥੇ ਸੌਆਂ ਦੀ ਹੋ ਜਾਂਦੀ ਹੈ।
ਇਹ ਤਾਂ ਵੇਖੋ ਜੀ, ਇਹ 'ਚ ਸਾਡਾ ਹੈ ਹੀ ਕੋਈ ਨਹੀਂ, ਸਭ ਬਾਪੂ ਦਾ ਜੀ, ਉਹ ਗੁਰੂ ਪਾਤਸ਼ਾਹ ਦਾ ਹੈ, ਉਹਨੇ ਸੇਵਾ ਲਾਈ ਹੈ।
ਹਾਂਜੀ ਹਾਂਜੀ,
ਉਹ ਅਸੀਂ ਜਿੰਨਾ ਕੁ ਸਾਡੇ ਜੁੰਮੇ ਲਈ ਅਸੀਂ ਨਿਭਾਈ ਜਾਂਦੇ ਹਾਂ ਜੀ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਇਹਦੇ 'ਚ ਮੇਰਾ ਵੀ ਅਸੀਂ ਤਾਂ ਕਰਨ ਵਾਲੇ ਹੈ ਹੀ ਕੁਛ ਨਹੀਂ।
ਤੇ ਇੱਥੇ ਸੇਵਾਦਾਰ ਚੇਂਜ ਹੁੰਦੇ ਰਹਿੰਦੇ ਆ ਜਾਂ ਸੇਮ ਉਹੀ ਰਹਿੰਦੇ ਨੇ ਜੀ?
ਸਾਡੇ ਲਗਭਗ ਉਹੀ ਹੈ ਜੀ, ਕਿਉਂਕਿ ਅਸੀਂ ਪੰਦਰਾਂ ਦਿਨ ਲਾਉਣਾ ਹੁੰਦਾ ਜੀ, ਤੇ ਲਗਭਗ ਉਹੀ ਸੇਮ ਹੀ ਹੁੰਦਾ।
ਹਾਂਜੀ,
ਆਉਂਦੇ ਜਿਹੜੇ ਸੇਵਾਦਾਰ ਉਹਦਾ ਕੀਮਾ ਬਣਾ ਲੈਂਦੇ ਆ, ਕੁਛ ਅੱਗੇ ਚਲੇ ਗਏ ਵਾਪਸ ਆ ਗਏ, ਮੱਥਾ ਟੇਕਣ ਚਲੇ ਗਏ ਵਾਪਸ ਆ ਗਏ, ਐ ਰੋਟੇਸ਼ਨ ਹੁੰਦੀ ਰਹਿੰਦੀ।
ਨਹੀਂ ਸਹੀ ਹੈ। ਤੇ ਜਿਹੜੀ ਇਹ ਜਗ੍ਹਾ ਹੈ ਫਿਰ ਇਸ ਦਾ ਰੈਂਟ ਵਗੈਰਾ ਹੈ ਜੀ ਇਹ?
ਇਹ ਸਾਡੇ ਕੋਲ ਰੈਂਟ ਤੇ ਹੈ
ਠੀਕ ਹੈ, ਇਹ ਰੈਂਟ ਤੇ ਆ, ਮੀਨਸ ਕਿ ਪੰਦਰਾਂ ਦਿਨ ਦੇ ਇਹ ਰੈਂਟ ਤੇ ਹੁੰਦੀ ਹੈ।
ਪੰਦਰਾਂ ਦਿਨ। ਪਾਣੀ ਵੀ ਜਿਹੜਾ ਅਸੀਂ ਉਹ ਸ਼ਹਿਰੋਂ ਲੈ ਕੇ ਆਉਣੇ ਆ, ਫਿਲਟਰ ਪਾਣੀ ਆਉਂਦਾ ਜੀ।
ਠੀਕ ਹੈ, ਠੀਕ ਹੈ। ਹਾਂਜੀ, ਫਿਲਟਰ ਪਾਣੀ ਜੀ।
ਠੀਕ ਆ, ਜੀਪ ਸਾਡੇ ਕੋਲ ਹੈਗੀ ਆ, ਇੱਕ ਵਾਰੀ ਇੱਕ ਹਜ਼ਾਰ ਚ।
ਦੁੱਧ ਅਸੀਂ ਲਿਕੁਇਡ ਵਰਤਦੇ ਆ, ਸੁੱਕਾ ਨਹੀਂ ਵਰਤਦੇ।
ਹਾਂ,
ਸਾਰੇ ਦਾ ਸਾਰਾ ਪੈਕਟ ਵਾਲਾ ਦੁੱਧ ਆ, ਸੁੱਕਾ ਦੁੱਧ ਨਹੀਂ ਵਰਤਦੇ।
ਕਿਆ ਬਾਤ ਹੈ। ਨਹੀਂ ਜ਼ਿਆਦਾਤਰ ਲੰਗਰਾਂ ਦੇ ਵਿੱਚ ਕਿਉਂਕਿ ਅਵੇਲੇਬਲ ਇੱਧਰ ਘੱਟ ਹੈ ਤਾਂ ਸੁੱਕਾ ਮਜਬੂਰੀ ਬਣ ਗਿਆ ਇੱਕ।
ਭਾਈ ਗੱਲ ਇਹ ਹੈ ਵੀ ਅਸਲ 'ਚ ਕੀ ਹੁੰਦਾ ਹੈ, ਤੁਹਾਡੀ ਗੱਲ ਸਹੀ ਹੈ, ਮਜਬੂਰੀ ਹੋ ਜਾਂਦੀ ਕੁਛ ਥੋੜੀ ਨਾ, ਆਲਸ ਵੇਲ ਵੇਸਲਤਾ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ
ਅਗਲਾ ਕਹਿੰਦਾ ਚਲੋ ਜਾ ਕੇ ਇੱਕ ਥਾਂ ਬੈਠੋ।
ਹਾਂਜੀ
ਸਾਡਾ ਇੱਥੇ ਮੁੰਡਾ ਵੀਰ ਸਿੰਘ ਹੈ, ਉਹ ਸ਼ਹਿਰ ਦੇ ਰੋਜ਼ ਲਗਭਗ ਦਸ ਚੱਕਰ ਲਾਉਂਦਾ ਹੈ।
ਹਾਂਜੀ, ਠੀਕ ਹੈ।
ਦਹੀਂ ਵੀ ਲਿਆਉਣੀ ਹੈ, ਦੁੱਧ ਵੀ ਲਿਆਉਣਾ ਹੈ, ਸਬਜ਼ੀਆਂ ਵੀ ਲਿਆਉਣੀਆਂ ਹੈ।
ਹਾਂਜੀ, ਤੇ ਉਹ ਵੀਰ ਦੀ ਡਿਊਟੀ ਫਿਰ ਉਸੀ ਦੇ ਉੱਤੇ ਹੈ।
ਉਹਦਾ ਕੰਮ ਬਾਹਰਲਾ ਹੀ ਕਰਨਾ ਉਹਨੇ।
ਠੀਕ ਹੈ,
ਪਾਣੀ ਵਾਲੀ ਜੀਪ ਉਹਨੇ ਲੈ ਕੇ ਜਾਣੀ ਹੈ, ਚਾਰ ਗੇੜੇ ਸਾਡੇ ਰੋਜ਼ ਦਾ ਚਾਰ ਹਜ਼ਾਰ ਲੀਟਰ ਪਾਣੀ ਲੱਗ ਜਾਂਦਾ।
ਕਿਆ ਬਾਤ ਹੈ। ਫੇਰ ਹਿਸਾਬ ਨਾਲ ਸੰਗਤ ਬਹੁਤ ਆਉਂਦੀ ਹੋਏਗੀ।
ਬਾਪੂ ਦੀ ਕਿਰਪਾ ਜੀ, ਬਾਪੂ ਦੀ ਕਿਰਪਾ ਜੀ।
ਗੁਰੂ ਮਹਾਰਾਜ ਦੀ ਕਿਰਪਾ ਹੈ ਜੀ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
Devprayag ਰਹਿ ਗਿਆ ਜੀ ਪੰਦਰਾਂ ਕਿਲੋਮੀਟਰ ਤੇ ਮੀਂਹ ਦੁਬਾਰੇ ਆ ਗਿਆ, ਕਿਣਮਣ ਕਣੀ ਸ਼ੁਰੂ ਹੋ ਗਈ ਤੇ ਆਪਾਂ ਨੇ ਫੇਰ ਪੈਕਿੰਗ ਕਰ ਲਈ। ਸਫ਼ਰ ਨਹੀਂ ਰੋਕਣਾ, ਸਫ਼ਰ ਜਾਰੀ ਰੱਖਾਂਗੇ ਵੀ ਆਪਾਂ ਜ਼ਿਆਦਾ ਨਹੀਂ ਤਾਂ ਡੇਢ ਕੁ ਘੰਟੇ 'ਚ ਪਹੁੰਚ ਜਾਂਗੇ। ਸਮਾਂ ਹੋ ਗਿਆ ਪੰਜ ਵਜੇ ਦਾ, ਛੇ ਸਾਢੇ ਛੇ ਸੱਤ ਵਜੇ ਤੱਕ ਪਹੁੰਚ ਜਾਂਗੇ ਆਪਾਂ।
ਸਮਾਂ ਹੋ ਗਿਆ ਜੀ ਸੱਤ ਵਜੇ ਦਾ ਤੇ ਅੱਜ ਖਾਸ ਖਰਾਬ ਹੋਈ ਪਈ ਹੈ, ਚੜਾਈਆਂ ਬਹੁਤ ਤੀਆਂ ਵੀ ਆਪਾਂ Devprayag ਪਹੁੰਚ ਗਏ। ਇਸ ਟਾਈਮ ਸ਼ਰਧਾਲੂ ਘੱਟ ਹੈ, ਨਹੀਂ ਇਹ ਪੂਰਾ ਭਰਿਆ ਵਾ ਹੁੰਦਾ। ਇੱਧਰ ਵੀ ਸੁੰਨੇ ਪਿਆ ਕੰਮ, ਨਹੀਂ ਇੱਥੇ ਵੀ ਸੰਗਤ ਬਹੁਤ ਹੁੰਦੀ ਹੈ। ਤੇ ਆਪਾਂ ਇੱਥੋਂ ਜਾਣਾ ਹੈ ਤਕਰੀਬਨ ਪੰਜ ਕਿਲੋਮੀਟਰ, ਕਿਲੋਮੀਟਰ ਦੀ ਚੜ੍ਹਾਈ ਹੈ, ਉਸ ਤੋਂ ਬਾਅਦ ਢਲਾਣ ਹੈ ਤੇ ਆਦੀ ਸਟੇ ਆਪਾਂ ਉੱਥੇ ਕਰਾਂਗੇ ਵੀ ਆਪਾਂ ਹਨੇਰੇ ਤੋਂ ਪਹਿਲੇ ਪਹਿਲੇ ਠਹਿਰ ਤੇ ਪਹੁੰਚ ਜਾਂਗੇ।